ਸਰਵਨ ਸਿੰਘ ਭਲ ਡੀਐਸਪੀ ਫਿਲੌਰ ਦੀ ਅਗਵਾਈ ਹੇਠ थाना ਫਿਲੌਰ ਦੇ ਇੰਸਪੈਕਟਰ ਸੰਜੀਪ ਕਪੂਰ ਮੁਖ ਅਫਸਰ थाना ਫਿਲੌਰ ਦੀ ਟੀਮ ਨੇ ਸਬ ਇੰਸਪੈਕਟਰ ਸਹਿਬ ਮੀਤ ਸਿੰਘ ਇੰਚਾਰਜ ਚੌਂਕੀ ਅਪਰਾ ਵੱਲੋਂ ਲੁੱਟਖੋ ਚੋਰੀ ਦੀਆਂ ਵਾਰਦਾਤਾ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਸਰਪੰਨ ਸਿੰਘ ਬਲ ਡੀਐਸਪੀ ਫਲੋਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਪ ਕਪੂਰ ਮੁਖ ਅਫਸਰ ਥਾਣਾ ਫਲੋਰ ਦੀ ਟੀਮ ਦੇ ਸਬ ਇੰਸਪੈਕਟਰ ਸਾਹਿਬ ਮੀਤ ਸਿੰਘ ਇੰਚਾਰਜ ਨਵੇਂ ਨਿਯੁਕਤ ਚੌਂਕੀ ਅਪਰਾਵਲੋਂ ਲੁੱਟਕੋ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਵਿਅਕਤੀਆਂ ਰਵੀ ਕੁਮਾਰ ਪੁੱਤਰ ਸੁਰਜਨ ਸਿੰਘ ਵਾਸੀ ਸੰਗੋਵਾਲ ਥਾਣਾ ਬਿਲਗਾ ਅਤੇ ਅਨਮੋਲ ਉਰਫ ਮੌਲਾ ਪੁੱਤਰ ਮਨਜੀਤ ਚੰਦ ਵਾਸੀ ਮਿਉਵਾਲ ਥਾਣਾ ਬਿਲਗਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਪਾਸੋਂ ਚੋਰੀ ਸ਼ੁਦਾ ਮੋਟਰਸਾਈਕਲ ਸਪਲੈਂਡਰ ਤਿੰਨ ਮੋਬਾਈਲ ਫੋਨ ਟੱਚ ਸਕਰੀਨ ਵਕਫਕ ਮਾਰਕਾ ਲੁੱਟ ਖੋਦੀਆਂ ਵਾਰਦਾਤਾ ਕਰਨ ਲਈ ਵਰਤਿਆ ਦਾਤਰ ਬਰਾਮਦ ਕੀਤਾ ਮੁਰਲੀ ਪੁਸ਼ਕੀ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਰਵੀ ਕੁਮਾਰ ਪੁੱਤਰ ਸੁਰਜਨ ਸਿੰਘ ਵਾਸੀ ਸੰਗੋਵਾਲ ਥਾਣਾ ਬਿਲਗਾ ਤੇ ਅਨਮੋਲ ਉਰਫ ਮੌਲਾ ਪੁੱਤਰ ਮਨਜੀਤ ਚੰਦ ਵਾਸੀ ਮਿਉਵਾਲ ਥਾਣਾ ਬਿਲਗਾ ਨਸ਼ਾ ਕਰਨ ਦੇ ਆਦੀ ਨੇ ਅਤੇ ਨਸ਼ੇ ਦੀ ਪੂਰਤੀ ਲਈ ਲੁੱਟ ਖੋ ਚੋਰੀ ਦੀਆਂ ਵਾਰਦਾਤਾ ਕਰਦੇ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਦੀਆਂ ਵਾਰਦਾਤਾ ਕਰਨ ਦੇ ਕਈ ਕੇਸ ਦਰਜ ਨੇ ਜੋ ਦੋਸ਼ੀਆਂ ਰਵੀ ਕੁਮਾਰ ਪੁੱਤਰ ਸੁਰਜਨ ਸਿੰਘ ਵਾਸੀ ਸੰਗੋਵਾਲ ਥਾਣਾ ਬਿਲਗਾ ਦੇ ਅਨਮੋਲ ਉਰਫ ਮੋळा ਪੁੱਤਰ ਮਨਜੀਤ ਚੰਦ ਵਾਸੀ ਮਿਉਵਾਲ ਥਾਣਾ ਬਿਲਗਾ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲੌਰ ਤੋਂ ਰਾਜਕਮਾਨ ਨੰਗਲ ਦੀ ਵਿਸ਼ੇਸ਼ ਰਿਪੋਰਟ ਮਾੜੇ ਅੰਸਰਾਂ ਦੇ ਖਿਲਾਫ ਜਲੰਧਰ ਦੇ ਹੱਤੀ ਪੁਲਿਸ ਨੂੰ ਸਫਲਤਾ ਸਹਿਤ ਲੋਹੀ ਜਦ ਜਲੰਧਰ ਵਿਖੇ ਐਸਐਸਪੀ ਸਰਦਾਰ ਹਲਕਮਰਪੀਤ ਸਿੰਘ ਖਾਤੇ ਐਡੀਐਸਪੀ ਫਲੌਰ ਸਰਦਾਰ ਸਨੂ ਸਿੰਘ ਬਲਜੀਤ ਦੇ ਨਿਰਦੇਸ਼ਾਂ ਤੇ ਮੜੇ ਅੰਸਰ ਜੋ ਕਿ ਹਾਈਵੇ ਤੇ ਲੁੱਟਖੋਹ ਕਰਦੇ ਸੀਗੇ ਇਹਨਾਂ ਵਿੱਚੋਂ ਦੋ ਵਿਅਕਤੀ ਅਸੀਂ ਰਵੀ ਕੁਮਾਰ ਤੇ ਨਮੋਲ ਔਰ ਫੋਲਾ ਨੂੰ ਮਕਦਮਾ ਨੰਬਰ 9 ਦਰਜ ਕਰਕੇ ਗ੍ਰਿਫਤਾਰ ਕੀਤਾ ਇਸ ਇਹ ਉਕਤ ਦੋਨੋਂ ਵਿਅਕਤੀ ਜੋ ਕਿ ਕਾਫੀ ਜ਼ਰ ਤੋ ਸਨੇਚਿੰਗ ਦੀ ਵਾਰਦਾਤਾਂ ਕਰਦੇ ਸੀ ਅਤੇ ਟਰੱਕ ਡਰਾਈਵਰਾਂ ਕੋਲੋਂ ਮੋਬਾਈਲ ਲੁੱਟਖੋਹ ਕਰਦੇ ਸੀ ਅਤੇ ਜੋ ਪ੍ਰਵਾਸੀ ਵਿਅਕਤੀ ਹੁੰਦੇ ਸੀ ਜਿਹੜੇ ਕਿ ਸਵੇਰ ਦੇ ਟਾਈਮ ਜਾਂਦੇ ਹੁੰਦੇ ਸੀ ਉਹਨਾਂ ਉਹਨਾਂ ਨੂੰ ਦਾਤ ਦਿਖਾ ਕੇ ਕੁੱਟਮਾਰ ਕਰਕੇ ਸਨੇਚਿੰਗ ਕਰਦੇ ਸੀ ਇੰਨਾ ਪਾਸੋਂ ਸਾਨੂੰ ਤਿੰਨ ਮੋਬਾਈਲ ਸਨੇਚ ਕਿਤੇ ਬਰਾਮਦ ਹੋਇਆ ਇੱਕ ਦਾਤ ਬਰਾਮਦ ਹੋਇਆ ਅਤੇ ਇੱਕ ਚੋਰੀ ਕੀਤਾ ਮੋਟਰਸਾਈਕਲ ਬਰਾਮਦ ਹੋਇਆ ਉਕਤ ਦੋਨੋਂ ਵਿਅਕਤੀ ਜੋ ਕਿ ਕਾਫੀ ਮਾੜੇ ਪਿਛੋਕਰ ਦੇ ਸੀ ਜਿਨ੍ਹਾਂ ਤੇ ਪਹਿਲਾਂ ਵੀ ਚੋਰੀ ਅਤੇ ਸਨੇਚਿੰਗ ਦੇ ਮੁਕਦਮੇ ਦਰਜ ਹੈ ਤੇ ਜਿਨ੍ਹਾਂ ਨੂੰ ਗ੍ਰਿਫਤਾਰੀ ਕਰਨ ਤੋਂ ਬਾਅਦ ਕਾਫੀ ਏਰੀਆ ਦੇ ਵਿੱਚ ਸਨੇਚਿੰਗ ਦੀ ਵਾਰ ਕਰਤਾਂ ਠੱਲ ਪਾਈ ਇਹਨਾਂ ਦਾ ਬੈਦਰੂਮ ਦੋ ਹੈ ਇਹਨਾਂ ਦੇ ਪਹਿਲਾਂ ਵੀ ਮੁਕਤਮੇ ਦਰਜ ਹੈ ਚੋਰੀ ਅਤੇ ਖੋਹ ਦੇ ਜਿਹੜੇ ਇਹ ਲੁੱਟਾਂ ਖੋਹ ਕਰਦੇ ਸੀ ਇਹਨਾਂ ਦੇ ਨਾਲ ਦੇ ਕਿੱਥੇ ਸਮਾਨ ਵੇਚਦੇ ਸੀ ਕਿੱਥੋਂ ਲੈਂਦੇ ਸੀ ਇਹ ਹਜੇ ਰਿਮਾਰਡ ਅਸਲ ਕੀਤਾ ਇਸ ਚੀਜ਼ ਦੀ ਪੜਤਾਲ ਅਸੀਂ ਰਿਮਾਰਡ ਦੌਰਾਨ ਕਰਾ ਗਿਆ